ਪੰਜਾਬੀ ਗਾਇਕ ਸੁਭਦੀਪ ਉਰਫ Sidhu Moosewala, ਜਿਸ ਦੀ B B C channel ਦੇ ਵੱਲੋਂ ਡਾਕੂਮੈਂਟਰੀ ਨੂੰ ਲੈ ਕੇ ਵਿਵਾਦ ਚੱਲਿਆ, ਪਰਿਵਾਰ ਵੱਲੋਂ ਜਿੱਥੇ ਮਹਾਰਾਸ਼ਟਰ ਦੇ ਵਿੱਚ ਇਸ ਨੂੰ ਰੋਕਣ ਦੇ ਲਈ ਪੁਲਿਸ ਨਾਲ ਰਾਬਤਾ ਕਾਇਮ ਕੀਤਾ, ਉੱਥੇ ਹੀ ਮੂਸੇਵਾਲਾ ਦੇ ਪਿਤਾ ਸਰਦਾਰ Balkaur Singh ਵੱਲੋਂ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਐਪਲੀਕੇਸ਼ਨ ਦਾਇਰ ਕੀਤੀ ਸੀ ਕਿ ਇਸ ਦੇ ਉੱਪਰ ਰੋਕ ਲਗਾਈ ਜਾਵੇ। ਹਾਲਾਂਕਿ ਬੀਤੇ ਦਿਨੀ ਗਿਆਰਾਂ ਜੂਨ ਨੂੰ ਮੂਸੇਵਾਲੇ ਦਾ ਜਨਮ ਦਿਨ ਸੀ। B B C ਵੱਲੋਂ ਜਿਹੜੀ ਅ, YouTube ਦੇ ਉੱਪਰ Sidhu Moosewala ਦੀ ਡਾਕੂਮੈਂਟਰੀ ਰਿਲੀਜ਼ ਕਰ ਦਿੱਤੀ, ਜਿਸ ਤੋਂ ਬਾਅਦ ਮੂਸੇਵਾਲਾ ਦੇ ਪਿਤਾ ਦੇ ਅ, ਬਿਆਨ ਵੀ ਸਾਹਮਣੇ ਆਇਆ ਸੀ, ਮਾਤਾ ਦਾ ਬਿਆਨ ਵੀ ਸਾਹਮਣੇ ਆਇਆ ਸੀ ਤੇ ਮਾਨਯੋਗ ਅਦਾਲਤ ਵੱਲੋਂ ਅੱਜ ਜਿਹੜੀ ਅ, ਤਰੀਕ ਰੱਖੀ ਗਈ ਸੀਗੀ ਕੋਰਟ ਦੇ ਵਿੱਚ, Sidhu Moosewala ਦੇ ਵਕੀਲ ਸਤਿੰਦਰਪਾਲ ਮਿੱਤਲ ਵੀ ਅੱਜ ਪੇਸ਼ ਹੋਏ ਤੇ ਦੂਜੇ ਤਰਫ ਤੋਂ B B C channel ਦੇ ਵਕੀਲ ਵੀ ਜਿਹੜੇ ਆਪਣਾ ਪੱਖ ਰੱਖਣ ਦੇ ਲਈ ਪੇਸ਼ ਹੋਏ ਸੀ। ਦਲੀਲਾਂ ਨੂੰ ਸੁਣਦੇ ਹੋਏ ਮਾਨਯੋਗ ਅਦਾਲਤ ਵੱਲੋਂ ਇਸ ਮਾਮਲੇ ਦੇ ਉੱਪਰ ਸੁਣਵਾਈ ਕਰਦੇ ਹੋਏ ਸੋਲਾਂ ਤਰੀਕ ਜਿਹੜੀ ਨਿਰਧਾਰਤ ਕੀਤੀ ਗਈ ਹੈ। ਹੁਣ ਸੋਲਾਂ ਜੂਨ ਨੂੰ B B C ਵੱਲੋਂ ਆਪਣਾ ਰਿਪਲਾਈ ਪੇਸ਼ ਕੀਤਾ ਜਾਏਗਾ। ਤਾਂ ਦੱਸ ਦਈਏ, ਦੂਜੇ ਤਰਫ ਮੂਸੇਵਾਲਾ ਦੇ ਵਕੀਲ ਸਤਿੰਦਰਪਾਲ ਮਿੱਤਲ ਨੇ ਦੱਸਿਆ ਕਿ ਵਿਰੋਧੀ ਪੱਖ ਦੇ ਵਕੀਲਾਂ ਵੱਲੋਂ ਜ਼ਿਆਦਾ ਸਮਾਂ ਮੰਗਿਆ ਗਿਆ ਸੀ, ਪਰ ਉਹਨਾਂ ਵੱਲੋਂ ਕਈ ਦਲੀਲਾਂ ਜਿਹੜੀਆਂ ਪੇਸ਼ ਕੀਤੀਆਂ ਗਈਆਂ ਕਿ ਇਸ ਨੂੰ ਜਲਦ ਜਿਹੜਾ ਨਿਪਟਾਇਆ ਜਾਵੇ, ਇਸ ਦੇ ਉੱਪਰ ਜਲਦ ਫੈਸਲਾ ਸੁਣਾਇਆ ਜਾਵੇ। ਤਾਂ ਉਸ ਤੋਂ ਬਾਅਦ ਜਿਹੜਾ ਮਾਨਯੋਗ ਅਦਾਲਤ ਵੱਲੋਂ ਦਲੀਲਾਂ ਦੇ ਨਾਲ ਸਹਿਮਤ ਹੁੰਦੇ ਹੋਏ ਸੋਲਾਂ ਜੂਨ ਜਿਹੜੀ ਨਿਰਧਾਰਤ ਕੀਤੀ ਹੈ, ਤਾਂ ਹੁਣ ਸੋਲਾਂ ਜੂਨ ਨੂੰ B B C ਵੱਲੋਂ ਜਿਹੜਾ ਰਿਪਲਾਈ ਆਪਣਾ ਪੇਸ਼ ਕੀਤਾ ਜਾਏਗਾ ਮਾਨਯੋਗ ਅਦਾਲਤ ਦੇ ਵਿੱਚ। ਹੁਣ ਸੋਲਾਂ ਜੂਨ ਨੂੰ ਦੇਖਣਾ ਹੋਏਗਾ ਕਿ ਮੂਸੇਵਾਲਾ ਦੇ ਉੱਪਰ ਰਿਲੀਜ਼ ਕੀਤੀ ਡਾਕੂਮੈਂਟਰੀ ਨੂੰ ਲੈ ਕੇ ਕੀ ਫੈਸਲਾ ਆਏਗਾ। ਅਮਰਜੀਤ ਸਿੰਘ, Punjab Tak, ਮਾਨਸਾ।